ਹੈਲੋ YouTube family, ਕਿਵੇਂ ਹੋ ਜੀ ਸਾਰੇ ਜਾਣੇ? I hope ਕਿ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਸਵਾਗਤ ਆ ਆਪਣੇ ਚੈਨਲ ਦੇ ਵਿੱਚ। ਤੇ ਸਵੇਰ ਸਵੇਰ ਹੀ ਆਪਾਂ ਸਟਾਰਟ ਕੀਤੀ ਹੈ ਵੀਡੀਓ ਪਰੌਂਠਿਆਂ ਤੋਂ। ਇੱਧਰ ਬਣ ਰਿਹਾ ਮੂਲੀ ਵਾਲੇ ਪਰਾਂਠੇ ਮਿੱਸੇ ਮਿੱਸੇ। ਤੇ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰਿਆ ਹੈਪੀ ਨਿਊ ਇਅਰ। ਰੱਬ ਤੁਹਾਨੂੰ ਹਮੇਸ਼ਾ ਖੁਸ਼ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ, ਤੁਹਾਡੀ ਫੈਮਿਲੀ ਨੂੰ ਹਮੇਸ਼ਾ ਖੁਸ਼ ਰੱਖੇ। ਕਿਹਨੇ ਲੈਣੀ ਰੋਟੀ?
ਹੁਣ ਤਾਂ ਪੱਕੀ ਜਾਣੀ ਹੈ।
ਹਮ ਸੋ ਮੈਂ ਆਪਣਾ ਕੀਤਾ ਅੱਜ ਦਾ ਵਲੌਗ ਸਟਾਰਟ ਤੇ ਜਾਣਾ ਆਪਾਂ ਗੁਰਦੁਆਰੇ ਮੱਥਾ ਟੇਕਣ ਲਈ। ਅਹ ਡੈਡੀ, ਚਾਹ ਲੈਣੀ? ਹੂੰ। ਇੱਧਰ ਪੱਕ ਰਹੀਆਂ ਨੇ ਰੋਟੀਆਂ ਤੇ ਆਪਾਂ ਸਾਰਿਆਂ ਨੂੰ ਫੜਾ ਵੀ ਰਹੇ ਹਾਂ। ਤੇ ਬਾਹਰ ਦਾ ਆਪਾਂ ਵਿਊ ਦੇਖਦੇ ਹਾਂ। ਅੱਜ ਹੈਗਾ ਜੀ ਨਵਾਂ ਸਾਲ, ਠੀਕ ਆ। ਅੱਜ ਉੱਠੇ ਆਪਾਂ ਥੋੜ੍ਹਾ ਜਿਹਾ ਲੇਟ ਤੇ ਉੱਠਣ ਸਾਰ ਹੀ ਮੈਂ ਲਾ ਲਓ ਵੀ ਗੁਰਦੁਆਰੇ ਜਾਣਾ। ਹੁਣ ਹਜੇ ਨਹਾਉਣਾ ਹੈ, ਉਸ ਤੋਂ ਬਾਅਦ ਆਪਾਂ ਗੁਰਦੁਆਰੇ ਜਾਵਾਂਗੇ। ਤੇ ਇੱਧਰ ਤੁਸੀਂ ਬਾਹਰ ਦਾ ਵਿਊ ਦੇਖ ਸਕਦੇ ਹੋ। ਮੌਸਮ ਅੱਜ ਸਾਫ਼ ਹੈ, ਬਿਲਕੁਲ ਸਾਫ਼ ਹੈ, ਕਿਉਂਕਿ ਸਭ ਤੋਂ ਪਹਿਲਾਂ ਮੈਂ ਇਹੀ ਚਾਹੁੰਦੀ ਹਾਂ ਕਿ ਮੇਰੇ ਕੰਮ ਦੀ ਸ਼ੁਰੂਆਤ ਤੋਂ ਪਹਿਲਾਂ ਮੈਂ ਆਪਣਾ ਅੱਜ ਦਾ ਦਿਨ ਇੰਨਾ ਕੁ ਜ਼ਿਆਦਾ ਖਾਸ ਹੈ ਨਾ ਮੇਰੇ ਲਈ ਕਿ ਮੈਨੂੰ ਗੁਰਦੁਆਰੇ ਜਾਣਾ ਚਾਹੀਦਾ। ਮੈਨੂੰ ਹੀ ਨਹੀਂ, ਸਭ ਨੂੰ ਯਾਰ, ਸਭ ਜਾਂਦੇ ਆ ਨਾ। ਪਰ ਹੁਣ ਬਸ ਦੇਖ ਸਕਦੇ ਹੋ ਵਿਊ ਬਹੁਤ ਜ਼ਿਆਦਾ ਸੋਹਣਾ, ਮੌਸਮ ਵੀ ਠੀਕ ਹੈ, ਇੰਨੀ ਹਵਾ ਚਾਹੇ ਉਸ ਦਿਨ ਤਰ੍ਹਾਂ ਮੌਸਮ ਖਰਾਬ ਬਿਲਕੁਲ ਵੀ ਨਹੀਂ ਹੈਗਾ ਗਾ। ਅਤੇ ਆਪਾਂ ਹੁਣ ਘਰ ਜਾ ਕੇ ਨਹਾ ਕੇ ਸੋਹਣੇ ਸੋਹਣੇ ਬਣ ਕੇ ਉਸ ਤੋਂ ਬਾਅਦ ਆਪਾਂ ਸਾਰਿਆਂ ਨੂੰ ਵਿਸ਼ ਕਰਦੇ ਹਾਂ। ਅਤੇ ਮੇਰੀ YouTube family ਨੂੰ ਤਾਂ ਮੈਂ ਸਭ ਤੋਂ ਪਹਿਲਾਂ ਵਿਸ਼ ਕੀਤਾ ਆ। ਅਤੇ ਗੁਰਦੁਆਰੇ ਉਸ ਤੋਂ ਬਾਅਦ ਜਾਂਦੇ ਹਾਂ ਅਤੇ ਵੀਡੀਓ ਦੇ ਨਾਲ ਤੁਸੀਂ ਇੱਦਾਂ ਹੀ ਲਾਸਟ ਤੱਕ ਬਣੇ ਰਹਿਣਾ। ਹਾਂਜੀ ਐਵਰੀਵਨ, ਮੈਂ ਹੋ ਚੁੱਕੀ ਸੀ ਤਿਆਰ। ਸੋ ਸੌਰੀ, ਪਹਿਲਾਂ ਮੈਂ ਵੀਡੀਓ ਦੇ ਵਿੱਚ ਮਤਲਬ ਕਿ ਉੱਥੇ ਸਟਾਰਟ ਕੀਤੀ ਸੀ, ਸੁਬਾਹ ਦਾ ਨਾਸ਼ਤਾ ਬਣ ਰਿਹਾ ਸੀਗਾ। ਅਤੇ ਹੁਣ ਆਪਾਂ ਜਾਂਦੇ ਹਾਂ ਗੁਰਦੁਆਰੇ ਅਤੇ ਉਸ ਤੋਂ ਬਾਅਦ ਤੁਸੀਂ ਲਾ ਸਕਦੇ ਹੋ। ਸਾਰਿਆਂ ਨੂੰ ਅੱਜ ਮੇਰੇ ਵੱਲੋਂ ਹੈਪੀ ਨਿਊ ਇਅਰ ਆ। ਰੱਬ ਤੁਹਾਨੂੰ ਹਮੇਸ਼ਾ ਖੁਸ਼ ਰੱਖੇ, ਮੇਰੀ YouTube family ਨੂੰ। ਅਤੇ ਬਸ ਇਹੀ ਵਿਸ਼ ਆ ਮੇਰੀ ਸਾਰਿਆਂ ਨੂੰ ਜੋ ਮੈਨੂੰ ਇੰਨਾ ਸਾਰਾ ਪਿਆਰ ਕਰਦੇ ਆ। ਅਤੇ ਹੁਣ ਆਪਾਂ ਜਾਂਦੇ ਹਾਂ ਗੁਰਦੁਆਰੇ, ਵੀਡੀਓ ਦੇ ਨਾਲ ਤੁਸੀਂ ਲਾਸਟ ਤੱਕ ਬਣੇ ਰਹਿਣਾ। ਉਸ ਤੋਂ ਬਾਅਦ ਮੈਂ ਆਪਣਾ ਕੰਮ 'ਤੇ ਵੀ ਜਾਣਾ ਆ। ਕੰਮ 'ਤੇ ਆਣ ਕੇ ਆਪਾਂ ਮਿਲਾਂਗੇ ਅਤੇ ਸਾਰਾ ਵਲੌਗ ਆਪਣਾ ਲਾਸਟ ਤੱਕ ਬਣੇਗਾ, ਸ਼ਾਮ ਤੱਕ, ਰਾਤ ਤੱਕ, ਹੈ ਨਾ। ਸੋ ਤੁਸੀਂ ਵਲੌਗ ਦੇ ਨਾਲ ਲਾਸਟ ਤੱਕ ਬਣੇ ਰਹਿਣਾ। ਮੈਂ ਆਪਣਾ ਮੱਥਾ ਟੇਕ ਕੇ ਉਸ ਤੋਂ ਬਾਅਦ ਆਪਣਾ ਕੰਮ 'ਤੇ ਜਾਂਦੀ ਹਾਂ। ਹਾਂਜੀ ਐਵਰੀਵਨ, ਮੈਂ ਘਰ ਤੋਂ ਬਾਹਰ ਆ ਗਈ ਸੀਗੀ ਅਤੇ ਹੁਣ ਆਪਾਂ ਜਾਂਦੇ ਹਾਂ ਗੁਰਦੁਆਰੇ। ਮੇਰਾ ਨਾ ਅੱਜ ਟਾਈਮ ਵੀ ਹੋ ਗਿਆ ਆ, ਮੈਂ ਲੇਟ ਹੋ ਗਈ ਹਾਂ ਅੱਜ ਕੰਮ ਤੋਂ ਵੀ। ਅਤੇ ਆਪਾਂ ਜਾਂਦੇ ਗੁਰਦੁਆਰੇ, ਦੇਖ ਸਕਦੇ ਹੋ।
ਹਾਂਜੀ ਐਵਰੀਵਨ, ਗੁਰਦੁਆਰੇ ਆਪਾਂ ਆ ਚੁੱਕੇ ਸੀਗੇ, ਹੁਣ ਆਪਾਂ ਟੇਕਦੇ ਹਾਂ ਮੱਥਾ। ਹਾਂਜੀ, ਮੱਥਾ ਆਪਾਂ ਟੇਕ ਲਿਆ, ਹੁਣ ਆਪਾਂ ਜਾਂਦੇ ਘਰ। ਕੱਲ੍ਹ ਵਾਲੇ ਵਲੌਗ ਵਿੱਚ ਮੈਂ ਦੱਸਿਆ ਸੀ ਨਾ, ਪਿੰਡ ਦਾ ਮਤਲਬ ਟਾਵਰ ਹੈ, ਨਾਲ ਹੀ ਸਕੂਲ ਹੈ, ਉਧਰਲੀ ਸਾਈਡ ਪ੍ਰਾਇਮਰੀ ਸਕੂਲ ਤੇ ਇਧਰਲੀ ਸਾਈਡ ਗੁਰਦੁਆਰਾ ਆਪਣਾ, ਬਾਕੀ ਸਾਰਾ ਪਿੰਡ ਹੈ। ਹੁਣ ਆਪਾਂ ਜਾਂਦੇ ਘਰ, ਘਰ ਜਾ ਕੇ ਮਿਲਦੇ ਹਾਂ। ਹਵਾ ਬਹੁਤ ਜ਼ਿਆਦਾ ਚੱਲ ਰਹੀ ਠੰਡੀ ਠੰਡੀ, ਤੇ ਆਪਾਂ ਨੂੰ ਜਾ ਕੇ ਘਰ ਫੇਸ ਫੂਸ ਕਵਰ ਕਰਕੇ ਕੋਟ ਕੂਟ ਪਾ ਕੇ ਜਾਣਾ ਪੈਣਾ ਕੰਮ ਤੇ। ਮੇਰਾ ਅੱਜ ਟਾਈਮ ਹੋ ਗਿਆ ਆ, ਅੱਜ ਪਹਿਲੀ ਗੱਲ ਮੈਂ ਲੇਟ ਹੋ ਗਈ ਆ। ਅੱਜ ਤਾਂ ਵਾਕ ਜਾਣ ਦਾ ਵੀ ਟਾਈਮ ਨਹੀਂ ਸੀ। ਵੇਖ ਸੈਂਡ ਕਿਵੇਂ ਲੈ ਆ ਤੂੰ ਯਾਰ, ਮੇਰਾ ਟਾਈਮ ਹੋ ਗਿਆ, ਮੈਂ ਕੰਮ ਚੱਲੀ ਆ। ਹੈਲੋ ਨਸੀਲਾ, ਕੈਸੀ ਹੈ? ਲੈ ਉਹਨੂੰ ਪਤਾ ਲੱਗ ਗਿਆ ਨਾ ਬੋਵੀ ਕਿਤੇ ਗਿਆ, ਮਗਰ ਭੱਜ ਗਈ ਹੈ। ਸੋ ਐਵਰੀਵਨ, ਆਣ ਕੇ ਮਿਲਦੇ ਆ ਤੁਹਾਨੂੰ, ਕੰਮ ਤੋਂ ਆਣ ਕੇ ਮਿਲਦੀ ਆ। ਹਾਂਜੀ ਐਵਰੀਵਨ, ਇਧਰਲੀ ਸਾਈਡ ਮੰਦਿਰ ਸੀਗਾ ਆਪਣੇ, ਤੇ ਉੱਥੋਂ ਆਪਾਂ ਚੂਰਮਾ ਲੈ ਲਿਆ, ਹੁਣ ਆਪਾਂ ਜਾਂਦੇ ਘਰ। ਮੰਦਿਰ ਸੀਗਾ ਤੇ ਉੱਥੋਂ ਫਿਰ ਮੈਂ ਵਲੌਗ ਨਹੀਂ ਬਣਾਇਆ, ਅੰਦਰ ਮੱਥਾ ਟੇਕਣ ਲੱਗ ਪਏ ਸੀਗੇ, ਮਤਲਬ ਮੱਥਾ ਟੇਕ ਕੇ ਚਲੋ ਆਪਾਂ। ਬੋਬੀ ਸੀਗਾ, ਵੈਸੇ ਤਾਂ ਬੋਬੀ ਨਹੀਂ ਲੈ ਆਉਣਾ ਸੀ, ਤੇ ਮੈਂ ਸੋਚਿਆ ਕਿ ਮੈਂ ਲੈ ਆਵਾਂ ਨਾਲੇ ਮੱਥਾ ਟੇਕ ਲਾਂ। ਤੇ ਹੁਣ ਮੇਰਾ ਟਾਈਮ ਹੋਇਆ ਪਿਆ, ਜਲਦੀ ਜਾਣਾ ਪੈਣਾ। ਤੁਰ ਕੇ ਗੁਰਦੁਆਰੇ ਗਈ ਸੀ, ਤੁਰ ਕੇ ਮੰਦਿਰ ਤੇ। ਬਸ ਹੁਣ ਮੈਂ ਜਾ ਕੇ ਕੰਮ ਤੇ ਜਾਂਦੀ ਹਾਂ, ਉਸ ਤੋਂ ਬਾਅਦ ਹੀ ਆਣ ਕੇ ਮਿਲਾਂਗੇ ਆਪਾਂ।
ਇਹ ਸਾਰੀ ਸਫਾਈ ਰੱਖਦੀ ਏ। ਮੱਝ ਦੇ ਦੰਦ ਵੇਖੋ, ਨਹੀਂ ਵਿਖਾਉਂਦੀ। ਮੂੰਹ ਤਾਂ ਕਰ, ਮੂੰਹ ਤਾਂ ਕਰ, ਵਰਚਾ ਕੇ ਵਰਚਾ ਕੇ ਕੰਮ ਲਈਦਾ ਇਹਦੇ ਤੋਂ।
ਇਧਰ ਨਾ ਹੁਣ ਇਹਦੀ ਨਾ ਬਣਾਈ ਜਾ।
ਹਾਂਜੀ ਐਵਰੀਵਨ, ਮੈਂ ਆ ਚੁੱਕੀ ਸੀ ਘਰ ਕੰਮ ਤੋਂ ਅਤੇ ਕਾਫੀ ਸਾਰੀ ਠੰਡ ਸੀਗੀ, ਠੰਡ ਦੇ ਵਿੱਚ ਆਉਣਾ ਪਿਆ। ਮੈਂ ਉੱਥੇ ਜਾ ਕੇ ਐਕਟਿਵਾ ਲਾਈ ਅਤੇ ਉਸ ਤੋਂ ਬਾਅਦ ਮੈਂ ਉੱਥੇ ਮਤਲਬ ਲਾ ਲਓ ਕੰਮ ਦੇ ਵਿੱਚ ਸੀਗੀ, ਮੈਨੂੰ ਯਾਦ ਹੀ ਨਹੀਂ ਸੀ ਮੈਂ ਰੋਟੀ ਵੀ ਲੈ ਕੇ ਆਈ ਹਾਂ। ਰੋਟੀ ਮੇਰੀ ਉਵੇਂ ਪਈ ਰਹੀ ਨਾਲ, ਵਾਪਸ ਉੱਦਾਂ ਹੀ ਆਈ ਹੈ। ਅਤੇ ਅੱਜ ਉੱਥੇ ਮਤਲਬ ਕੀਰਤਨ ਸੀ, ਉੱਥੇ ਵੀ ਨਗਰ ਕੀਰਤਨ ਸੀਗਾ ਹੈ ਨਾ, ਲੰਗਰ ਸੀ ਕਾਫੀ, ਮਤਲਬ ਸਲੂਨ 'ਚ ਵੀ ਫੜਾ ਕੇ ਅਸੀਂ ਲੈ ਆਂਦਾ ਸੀਗਾ ਅਤੇ ਬਸ ਲੰਗਰ ਹੀ ਖਾਧਾ ਸੀ। ਅਤੇ ਮੈਨੂੰ ਨਹੀਂ ਯਾਦ ਸੀ ਵੀ ਮੈਂ ਵੀ ਰੋਟੀ ਲੈ ਕੇ ਗਈ ਹਾਂ। ਅਤੇ ਚਲੋ ਜੀ, ਲੰਗਰ ਖਾਧਾ ਅੱਜ, ਬਹੁਤ ਮਤਲਬ ਕਿ ਸਕੂਨ ਜਿਹਾ ਮਿਲਿਆ ਲੰਗਰ ਖਾ ਕੇ, ਹੈ ਨਾ। ਅਤੇ ਨਗਰ ਕੀਰਤਨ ਜਿੱਦਾਂ ਆਪਣੇ ਪਿੰਡ ਦੇ ਵਿੱਚ ਵਲੋਗ ਹੈਗਾ ਮੇਰਾ ਇੱਕ, ਹੈ ਨਾ, ਉੱਦਾਂ ਹੀ ਸੀ, ਸੇਮ ਸੀ, ਪਰ ਇੰਨਾ ਸੀ ਉੱਥੇ ਸ਼ਹਿਰ ਸੀਗਾ ਆਪਣਾ, ਸ਼ਹਿਰ ਤਰ੍ਹਾਂ ਹੀ ਸੀਗਾ। ਅਤੇ ਇੱਥੇ ਲਾ ਲਓ ਪਿੰਡ ਹੈ, ਹੈ ਨਾ, ਪਿੰਡਾਂ ਦੇ ਵਿੱਚ ਕਿੱਦਾਂ ਹੁੰਦਾ ਤਾਂ ਉੱਥੇ ਸ਼ਹਿਰਾਂ ਦੇ ਵਿੱਚ ਤੁਸੀਂ ਆਪ ਹੀ ਦੇਖ ਸਕਦੇ ਹੋ, ਕਾਫੀ ਇਕੱਠ ਹੋ ਜਾਂਦਾ, ਕਾਫੀ ਸਾਰੇ ਸੀਗੇ, ਹੈ ਨਾ, ਕਾਫੀ ਸਾਰੀ ਭੀੜ ਸੀ। ਅਸੀਂ ਮਸਾਂ ਗਏ, ਉਸ ਤੋਂ ਬਾਅਦ ਲੰਗਰ ਲਿਆਂਦਾ, ਖਾਧਾ, ਹੈ ਨਾ, ਅਤੇ ਮਤਲਬ ਦੇਖਿਆ ਵੀ ਸੀ, ਕਾਫੀ ਵਧੀਆ ਸੀਗਾ। ਅਤੇ ਉਸ ਤੋਂ ਬਾਅਦ ਤੁਸੀਂ ਲਾ ਸਕਦੇ ਹੋ ਕਾਫੀ ਕੰਮ ਚੱਲਦਾ ਰਿਹਾ ਸਲੂਨ 'ਚ ਅਤੇ ਕਰਦੇ ਰਹੇ ਕੰਮ। ਮੈਨੂੰ ਤਾਂ ਹੁਣ ਠੰਡ ਲੱਗ ਰਹੀ ਹੈ, ਰੈਸਟ ਕਰਨ ਦੀ ਲੋੜ ਆ। ਅਦਰਵਾਈਜ਼ ਅੱਜ ਦੀ ਵੀਡੀਓ ਵਿੱਚ ਇੰਨਾ ਹੀ ਹੈ। ਅਤੇ ਸਾਰਿਆਂ ਨੂੰ ਮੇਰੇ ਵੱਲੋਂ ਹੈਪੀ ਨਿਊ ਇਅਰ ਆ, ਹੈ ਨਾ, ਮੇਰੇ ਸਾਰੇ YouTube family ਨੂੰ। ਰੱਬ ਤੁਹਾਨੂੰ ਹਮੇਸ਼ਾ ਖੁਸ਼ ਰੱਖੇ, ਸਾਰਿਆਂ ਨੂੰ ਖੁਸ਼ ਰੱਖੇ ਯਾਰ, ਹੈ ਨਾ। ਅਤੇ ਹੁਣ ਮੈਂ ਕਰਦੀ ਹਾਂ ਰੈਸਟ ਅਤੇ ਆਪਣਾ ਅੱਗੇ ਕੰਮ ਕਰਦੀ ਹਾਂ। ਇੱਕ ਫਾਈਲ ਰੈਡੀ ਕਰਨੀ ਹੈ, ਕੱਲ੍ਹ ਮੈਂ ਕਿਸੇ ਵਜ੍ਹਾ ਕਰਕੇ ਨਹੀਂ ਕਰ ਸਕੀ, ਮਤਲਬ ਟਾਈਮ ਹੀ ਨਹੀਂ ਮਿਲਿਆ ਮੈਨੂੰ ਕੱਲ੍ਹ। ਟਾਈਮ ਅੱਜ ਵੀ ਨਹੀਂ ਸੀ, ਅੱਜ ਲੇਟ ਹੋ ਗਈ ਸੀਗੀ, ਇੱਕ ਉੱਠੇ ਲੇਟ ਸੀ ਅਤੇ ਉਸ ਤੋਂ ਬਾਅਦ ਮੱਥਾ ਟੇਕਣ ਵੀ ਜਾਣਾ ਸੀਗਾ ਅਤੇ ਘਰ ਦਾ ਵੀ ਨਹੀਂ ਕੰਮ ਹੋਇਆ, ਹੈ ਨਾ। ਬਾਅਦ 'ਚ ਮੰਮੀ ਨੇ ਕੀਤਾ ਸਾਰਾ ਕੰਮ, ਮੈਨੂੰ ਲੱਗਦਾ ਸਾਰੀ ਸਫਾਈ ਹੋਈ ਪਈ ਹੈ, ਸਾਰਾ ਕੰਮ ਮੰਮੀ ਨੇ ਕੀਤਾ ਸੀਗਾ, ਮੈਂ ਕੁਝ ਵੀ ਨਹੀਂ ਅੱਜ ਕੀਤਾ ਕੰਮ। ਪਰ ਕਹਿੰਦੇ ਆ ਨਾ ਨਵੇਂ ਸਾਲ ਵਾਲੇ ਦਿਨ ਮਤਲਬ ਆਪਾਂ ਨੂੰ ਚੰਗੇ, ਮਤਲਬ ਕਿ ਅੱਜ ਦੇ ਦਿਨ ਕਿਸੇ ਨਾਲ ਲੜਨਾ ਨਹੀਂ ਚਾਹੀਦਾ, ਇਹ ਨਹੀਂ ਉਹ ਨਹੀਂ, ਪਰ ਮੇਰਾ ਤਾਂ ਉਹੀ ਹੈ, ਰੋਜ਼ ਦਿਨ ਲੜਾਈ ਵੀ ਹੁੰਦੀ ਹੈ ਘਰਦਿਆਂ ਨਾਲ, ਕਈ ਵਾਰੀ ਐਂ ਹੁੰਦਾ ਗੁੱਸੇ 'ਚ ਬੋਲ ਦਈਦਾ ਨਾ, ਫਿਰ ਇੱਦਾਂ ਮੈਂ ਉੱਥੇ ਸੱਚੀ ਸਮਾਂ ਹਾਏ ਸਾਰੀ ਉਮਰ ਹੁਣ ਮੈਂ ਲੜਾਂਗੀ।
ਅਤੇ ਇੱਦਾਂ ਹੀ ਮੈਂ ਅੱਜ ਸੋਚੀ ਜਾਵਾਂ, ਅੱਜ ਮੈਂ ਨਾ ਘਰ ਦਾ ਕੋਈ ਕੰਮ ਨਹੀਂ ਕੀਤਾ ਗਾ। ਅਤੇ ਮੈਂ ਉੱਥੇ ਫਿਰ ਫਰੀ, ਵੈਸੇ ਤਾਂ ਟਾਈਮ ਉੱਥੇ ਫਰੀ ਮਿਲਦਾ ਨਹੀਂ ਵੀ ਅਸੀਂ ਫਰੀ ਬੈਠ ਕੇ ਦੋ ਮਿੰਟ ਹੈ ਨਾ ਗੱਲਾਂ ਬਾਤਾਂ ਕਰੀਏ, ਪਰ ਹਾਂ ਕੰਮ ਦੇ ਵਿੱਚ ਜਦੋਂ ਬਿਜ਼ੀ ਰਹੀਏ ਬਿਲਕੁਲ ਟਾਈਮ ਨਹੀਂ ਮਿਲਦਾ ਯਾਰ। ਅਤੇ ਮੈਂ ਉੱਥੇ ਵੈਸੇ ਰਾਸਤੇ ਵਿੱਚ ਸੋਚ ਰਹੀ ਸੀ, ਮੈਂ ਕਿਹਾ ਅੱਜ ਮੈਂ ਕੁਛ ਕੀਤਾ ਨਹੀਂ, ਮੈਂ ਹੁਣ ਸਾਰੀ ਉਮਰ ਕੁਛ ਨਹੀਂ ਕਰਨਾ। ਇੱਦਾਂ ਹੁੰਦਾ? ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ। ਮੈਂ ਤਾਂ ਮੇਰੇ ਤੋਂ ਸੁਣਨ ਵਿੱਚ ਆਇਆ ਹੈ ਨਾ, ਜਿਵੇਂ ਆਪਣੇ ਵੱਡੇ ਕਹਿੰਦੇ ਆ ਕਿ ਅੱਜ ਦਾ ਦਿਨ ਆਪਾਂ ਨੂੰ ਸਾਰਿਆਂ ਨਾਲ ਪਿਆਰ ਨਾਲ ਗੱਲ ਕਰਨੀ ਚਾਹੀਦੀ ਹੈ, ਗਾਲ ਨਹੀਂ ਕੱਢਣੀ ਚਾਹੀਦੀ, ਕਿਸੇ ਨੂੰ ਰੋਂਗ ਨਹੀਂ ਬੋਲਣਾ ਚਾਹੀਦਾ। ਪਰ ਇਹ ਗੱਲਾਂ ਸੱਚ ਹੁੰਦੀਆਂ ਕਿ ਨਹੀਂ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ, ਠੀਕ ਆ? ਅਤੇ ਬਾਕੀ ਆਪਣਾ ਕੱਲ੍ਹ ਦਾ ਵਲੋਗ ਮੈਨੂੰ ਜ਼ਰੂਰ ਦੱਸਣਾ ਮੇਰਾ ਪਿੰਡ ਕਿੱਦਾਂ ਦਾ ਲੱਗਾ ਸੀਗਾ। ਅਤੇ ਅਗਰ ਤੁਹਾਨੂੰ ਟੂਰ ਚਾਹੀਦਾ ਹੈ ਤਾਂ ਆਪਾਂ ਜ਼ਰੂਰ ਕਰਵਾਵਾਂਗੇ। ਅਤੇ ਬਾਕੀ ਅੱਜ ਦੀ ਵੀਡੀਓ ਇੰਨਾ ਹੀ। ਜੇਕਰ ਵੀਡੀਓ ਵਧੀਆ ਲੱਗੇ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਅਤੇ ਜੇਕਰ ਨਵੇਂ ਹੋ ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਬੈਲ ਨੂੰ ਪ੍ਰੈਸ ਕਰ ਲਓ ਤਾਂ ਕਿ ਨੋਟੀਫਿਕੇਸ਼ਨ ਆਈ ਮੇਰਾ ਹਰ ਇੱਕ ਛੋਟੇ ਤੋਂ ਛੋਟਾ ਵਲੋਗ, ਵੱਡੇ ਤੋਂ ਵੱਡਾ ਵਲੋਗ ਦੇਖ ਸਕੋ। ਕਈ ਵਾਰੀ ਇੰਨਾ ਹੁੰਦਾ ਵੀ ਖੁੱਲ੍ਹਾ ਟਾਈਮ ਹੁੰਦਾ, ਮੈਂ ਮਤਲਬ ਵਧੀਆ ਆਪਣੇ ਬਣਾਉਂਦੀ ਹਾਂ ਵਲੋਗ ਕਾਫੀ ਲੌਂਗ ਹੈ ਨਾ। ਕਈ ਵਾਰੀ ਸਮਾਂ ਉਹ ਉਹਨਾਂ ਕੁ ਹੁੰਦਾ ਵੀ ਆਪਾਂ ਘੱਟ ਬਣਾ ਲਈਦਾ। ਮੈਨੂੰ ਕਾਫੀ ਸਾਰੇ ਮੈਸੇਜ ਆਉਂਦੇ ਆ ਕਿ ਤੁਸੀਂ ਥੋੜ੍ਹਾ ਜਿਹਾ ਵੱਡਾ ਬਣਾਇਆ ਕਰੋ ਵਲੋਗ, ਅਤੇ ਕਈ ਵਾਰੀ ਮੈਂ ਉਹਨਾਂ ਨੂੰ, ਮੇਰਾ ਇਹੀ ਮੈਸੇਜ ਆ ਉਹ ਫਰੈਂਡਾਂ ਨੂੰ ਕਿ ਟਾਈਮ ਦੇ ਅਕੋਰਡਿੰਗ ਹੈ ਨਾ ਤੁਸੀਂ ਲਾ ਸਕਦੇ ਹੋ, ਜਿਵੇਂ ਟਾਈਮ ਜਿੰਨਾ ਕੁ ਹੁੰਦਾ ਮੈਂ ਕੋਸ਼ਿਸ਼ ਕਰਦੀ ਹਾਂ ਕਿ ਜਿੰਨਾ ਮੇਰੇ ਤੋਂ ਹੋ ਸਕਦਾ ਮੈਂ ਆਪਣੇ ਵਲੋਗ ਨੂੰ ਮਤਲਬ ਕਿ ਹੋਰ ਲੌਂਗ ਲੈ ਕੇ ਚੱਲਾਂ, ਹੈ ਨਾ। ਛੋਟੀਆਂ ਵੀਡੀਓ ਮੈਨੂੰ ਵੀ ਨਹੀਂ ਪਸੰਦ ਹੁੰਦੀਆਂ, ਪਰ ਫਿਰ ਵੀ ਜਿੰਨੇ ਕੁ ਸਮੇਂ ਦੇ ਵਿੱਚ ਵਿੱਚ ਮੇਰੇ ਤੋਂ ਬਣੇ ਮੈਂ ਉੱਦਾਂ ਹੀ ਬਣਾ ਲੈਂਦੀ ਹਾਂ। ਅਤੇ ਅੱਜ ਮੈਨੂੰ ਬਿਲਕੁਲ ਟਾਈਮ ਨਹੀਂ ਸੀ ਸੁਬਾਹ ਵੀ ਮੇਰੇ ਕੋਲ, ਇਸ ਕਰਕੇ ਥੋੜ੍ਹਾ ਜਿਹਾ ਲੇਟ ਸੀਗੇ। ਬਾਕੀ ਬਹੁਤ ਵਧੀਆ ਅੱਜ ਦਾ ਦਿਨ ਸੀ, ਕੰਮ ਦੇ ਵਿੱਚ ਬਿਜ਼ੀ ਰਹੇ ਸਾਰਾ ਦਿਨ ਹੈ ਨਾ। ਮੈਂ ਐਵੇਂ ਕਹੀ ਜਾਵਾਂ ਕਿ ਮੈਂ ਫਰੀ ਸੀ ਚਾਹੇ ਬੋਰਿੰਗ ਸੀ ਦਿਨ, ਬੋਰਿੰਗ ਨਹੀਂ ਸੀ, ਕੰਮ ਦੇ ਵਿੱਚ ਹੀ ਸੀ ਅੱਜ ਦਿਨ। ਅਤੇ ਮੈਨੂੰ ਲੱਗਦਾ ਮੈਂ ਸਾਰੀ ਉਮਰ ਕੰਮ ਹੀ ਕਰਨਾ ਹੈ ਆਪਣਾ, ਆਪਣੇ ਰਿਲੇਟਿਡ, ਆਪਣੇ ਸਲੂਨ ਦਾ। ਅਤੇ ਬਾਕੀ ਜਿਹੜਾ ਸਲੂਨ 'ਚ ਆਪਾਂ ਕੰਮ ਕੀਤਾ ਹੈ, ਹੇਅਰ ਆਪਣਾ ਲਾ ਲਓ, ਕਰਲ, ਸਟੇਟ, ਹੇਅਰ do ਲਾ ਲਓ ਹੈ ਨਾ, ਸਾਰਿਆਂ ਦੀਆਂ ਵੀਡੀਓ ਆਪਣੇ ਇੰਸਟਾਗ੍ਰਾਮ 'ਤੇ ਮੈਂ ਪਬਲਿਕ ਕਰ ਦੇਵਾਂਗੀ। ਹੇਅਰ do ਮੇਰੇ ਸਾਰੇ ਉੱਥੇ ਤੁਸੀਂ ਚੈੱਕ ਕਰ ਸਕਦੇ ਹੋ, hair straight, hair curl, crimping, ਸਭ ਕੁਛ ਤੁਸੀਂ ਮੇਰੇ ਇੰਸਟਾ ਦੇ ਵਿੱਚ ਦੇਖ ਸਕਦੇ ਹੋ। ਇਹ ਦੇਖਣ ਨੂੰ ਸਭ ਕੁਛ ਇੰਸਟਾ ਦੇ ਵਿੱਚ ਮਿਲੇਗਾ। ਅਤੇ ਬਾਕੀ ਆਪਾਂ ਹੋਰ ਵੀ ਅੱਗੇ ਅੱਗੇ ਮੇਕਅਪ ਤੱਕ ਲਾਸਟ ਤੱਕ ਆਪਾਂ ਜਾਣਾ, ਪਰ ਆਪਾਂ ਸਟਾਰਟਿੰਗ ਹੇਅਰ do ਤੋਂ ਕੀਤੀ ਹੋਈ ਆ। ਮੈਂ ਆਪਣੀ ਹਰੇਕ ਵੀਡੀਓ ਦੇ ਵਿੱਚ ਇਹੀ ਗੱਲ ਦੱਸਦੀ ਹੁੰਦੀ ਹਾਂ। ਆਪਾਂ ਹਰੇਕ ਵੀਡੀਓ ਲੈ ਕੇ ਆਵਾਂਗੇ ਆਪਣੀ I D 'ਤੇ, ਅਤੇ ਮੇਰੀ I D, Instagram the I D ਨੂੰ ਵੀ ਜ਼ਰੂਰ ਫੋਲੋ ਕਰ ਲੈਣਾ। ਬਾਕੀ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। Bye bye.